ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਬੀਲਾ ਪਿੰਡ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਵੱਲੋਂ ਕਰਵਾਏ ਜਾਣ ਵਾਲੇ ਕਬੱਡੀ ਕੱਪ ਦੇ ਵਿੱਚ ਪਹਿਲਾ ਇਨਾਮ ਢਾਈ ਲੱਖ ਰੁਪਈਆ ਰੱਖਿਆ ਗਿਆ, ਦੂਜਾ ਇਨਾਮ ਦੋ ਲੱਖ ਰੁਪਈਆ ਰੱਖਿਆ ਗਿਆ ਜੀ। ਬੀਲਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਬਾਰਾਂ ਮਾਰਚ ਨੂੰ ਇਹ ਕਬੱਡੀ ਕੱਪ ਹੋਵੇਗਾ। ਬੈਸਟਾਂ ਨੂੰ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਇਸ ਕਬੱਡੀ ਕੱਪ ਤੇ ਆਲ ਓਪਨ ਦੀਆਂ ਵਿਸ਼ੇਸ਼ ਤੌਰ ਤੇ ਟੀਮਾਂ ਪਹੁੰਚ ਰਹੀਆਂ ਹਨ। ਉਸ ਤੋਂ ਬਾਅਦ ਪਹਿਲਾ ਕਬੱਡੀ ਕੱਪ ਹੋਣ ਜਾ ਰਿਹਾ ਜੀ ਬਾਰਾਂ ਮਾਰਚ ਨੂੰ ਮੋਰਿੰਡਾ ਦੇ ਵਿੱਚ, ਦਾਣਾ ਮੰਡੀ, ਜ਼ਿਲ੍ਹਾ ਰੋਪੜ ਦੇ ਵਿੱਚ ਹੋਣ ਜਾ ਰਿਹਾ। ਇੱਥੇ ਵੀ ਮੇਜਰ ਲੀਗ ਕਬੱਡੀ ਫੈਡਰੇਸ਼ਨ ਵੱਲੋਂ ਇਹ ਕਬੱਡੀ ਕੱਪ ਕਰਵਾਇਆ ਜਾ ਰਿਹਾ ਜੀ। ਬਾਰਾਂ ਮਾਰਚ ਨੂੰ ਦਾਣਾ ਮੰਡੀ, ਜ਼ਿਲ੍ਹਾ ਰੋਪੜ ਦੇ ਵਿੱਚ ਇਹ ਕਬੱਡੀ ਕੱਪ ਹੋਵੇਗਾ ਜੀ। ਦਸ਼ਮੇਸ਼ ਸਪੋਰਟਸ ਕਲੱਬ ਬੀਲਾ ਲੁਧਿਆਣਾ ਦੇ ਵਿੱਚ ਹੋਣ ਵਾਲਾ ਕਬੱਡੀ ਕੱਪ ਬਾਰਾਂ ਮਾਰਚ ਨੂੰ ਹੋਣ ਜਾ ਰਿਹਾ। ਇੱਥੇ ਆਲ ਓਪਨ ਦੇ ਕਬੱਡੀ ਕੱਪ ਕਰਵਾਏ ਜਾਣੇ ਆ। ਪੰਜਾਬ ਯੂਨਾਈਟਿਡ ਸਟੇਟ ਕਬੱਡੀ ਦੇ ਪਲੇਅਰ ਇੱਥੇ ਖੇਡਦੇ ਤੁਹਾਨੂੰ ਦਿਖਾਈ ਦੇਣਗੇ ਜੀ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।